ਬਾਹਰ ਐਕਟਿਵਾ ਖੜੀਆਂ ਕਰਨ ਵਾਲੇ ਸਾਵਧਾਨ ਹੋ ਜਾਓ, ਕਿਉਂਕਿ ਇੱਕੋ ਹੀ ਝਟਕੇ ਦੇ ਵਿੱਚ ਇੱਕ ਸ਼ਾਤਿਰ ਚੋਰ ਦੀ ਕਰਤੂਤ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋਈ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਸਾਵਧਾਨ ਰਹੋ, ਕਿਉਂਕਿ ਤੁਹਾਡੀ ਨਿੱਕੀ ਜਿਹੀ ਗਲਤੀ ਤੁਹਾਡੇ ਤੇ ਹੀ ਭਾਰੀ ਪੈ ਸਕਦੀ ਹੈ। ਸੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਸ ਚੋਰ ਦਾ ਸਾਰਾ ਹੀ ਕਾਰਾ ਕੈਦ ਹੋਇਆ ਕਿ ਕਿੰਜ ਉਸਦੇ ਵੱਲੋਂ ਸ਼ੈਤਾਨੀ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਪੀੜਤ ਦੇ ਵੱਲੋਂ ਦੱਸਿਆ ਗਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਕਰਿਆਨੇ ਦਾ ਸਮਾਨ ਖਰੀਦਣ ਦੇ ਲਈ ਆਇਆ ਹੋਇਆ ਸੀ, ਤਾਂ ਜਦ ਉਸਨੇ ਆਪਣੀ ਐਕਟਿਵਾ ਖੜੀ ਕਰਕੇ ਕਰਿਆਨੇ ਦਾ ਸਮਾਨ ਖਰੀਦਣ ਲੱਗਾ ਤਾਂ ਅੱਖ ਝਪਕਦਿਆਂ ਹੀ ਚੋਰ ਐਕਟਿਵਾ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ, ਜਿਸ ਦੀ ਚੋਰੀ ਕਰਦਿਆਂ ਦੀ ਸਾਰੀ ਫੁਟੇਜ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਉਸ ਦਾ ਚਿਹਰਾ ਵੀ ਇਹਨਾਂ ਕੈਮਰੇ ਦੇ ਵਿੱਚ ਕੈਦ ਹੋਇਆ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਪਹਿਲਾਂ ਉਸ ਦੇ ਵੱਲੋਂ ਆਲੇ ਦੁਆਲੇ ਦੇਖਿਆ ਜਾਂਦਾ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ, ਤਾਂ ਮੌਕਾ ਦੇਖਦਿਆਂ ਹੀ ਐਕਟਿਵਾ ਉੱਥੋਂ ਲੈ ਕੇ ਫਰਾਰ ਹੋ ਗਿਆ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, ਭਰੇ ਬਾਜ਼ਾਰ ਦੇ ਵਿੱਚ ਇਸ ਬੇਖੌਫ ਸ਼ਾਤਿਰ ਚੋਰ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਇੱਕ ਵਿਅਕਤੀ ਦੀ ਪਲਾਂ ਦੇ ਵਿੱਚ ਹੀ ਐਕਟਿਵਾ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਰੋਜ਼ਾਨਾ ਦੀ ਤਰ੍ਹਾਂ ਇਹ ਵਿਅਕਤੀ ਸਮਾਨ ਲੈਣ ਬਾਜ਼ਾਰ ਦੇ ਵਿੱਚ ਆਇਆ ਹੋਇਆ ਸੀ ਤੇ ਦੁਕਾਨ ਦੇ ਬਾਹਰ ਐਕਟਿਵਾ ਖੜੀ ਕੀਤੀ ਹੋਈ ਸੀ, ਤੇ ਅਜਿਹੇ ਦੇ ਵਿੱਚ ਇੱਕ ਚੋਰ ਆਉਂਦਾ ਹੈ ਜਿਸ ਨੇ ਪਲਾਂ ਦੇ ਵਿੱਚ ਇਸ ਐਕਟਿਵਾ ਨੂੰ ਚੋਰੀ ਕਰ ਲਿਆ। ਇੱਕ ਵਾਰ ਸੀਸੀਟੀਵੀ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਵੇਂ ਉਸ ਦੇ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਉਹਨੇ ਵੇਖਿਆ ਕਿਹੜਾ ਹਿਸਾਬ ਨਾਲ ਵਾ।
ਸਾਡੀ ਸਕੂਟੀ ਦੇਖਣ ਡਿਆ ਸੀ, ਵੇਖ ਤੇ ਲੈ।
ਹਾਂ ਹਾਂ।
ਸਾਡੇ ਵੀ ਲੱਗੀ ਰਹਿੰਦੀ ਆ।
ਹਾਂ।
ਆਹ ਵੇ, ਹੋਰ ਮੂੰਹ ਢੱਕਿਆ ਇਹਨੇ, ਕਿਹਾ ਇਹਨੇ। ਉਹ ਲੈ ਗਿਆ ਦੁਕਾਨ ਵੱਲ ਪਾਸੇ ਆਇਆ।
ਉਹਨੇ ਵੇਖਿਆ ਕਿਹੜਾ ਹਿਸਾਬ ਨਾਲ ਲੱਗੇਦਾ ਵਾ।
ਸਾਡੀ ਸਕੂਟੀ ਦੇਖਣ ਡਿਆ ਸੀ, ਵੇਖ ਤੇ ਲੈ।
ਹਾਂ ਹਾਂ।
ਮੇਰਾ ਨਾਮ ਸਰ ਜੀ ਬਲਬੀਰ ਸਿੰਘ ਜੀ।
ਕਿੱਥੋਂ ਚੋਰੀ ਹੋਈ ਤੁਹਾਡੀ?
ਇੱਥੋਂ ਐਸੇ ਮਾਰਕੀਟ ਚੋਂ ਕਰਿਆਨੇ ਦੇ ਮੈਂ ਸਮਾਨ ਲੈਣ ਲੱਗਾ, ਇੱਥੇ ਲਾਈ ਐਕਟਿਵਾ। ਲਾ ਕੇ ਤੇ ਮੈਂ ਅੰਦਰ ਗਿਆ, ਮੈਂ ਕਿਹਾ ਕਿ ਲੋਕ ਨਹੀਂ ਮੈਂ ਲਾਇਆ। ਤੇ ਮੈਂ ਵੀ ਲਾਗੇ ਤੇ ਹੈਗਾ, ਕਿਹੜੇ ਦੂਰ ਵਾ। ਤੇ ਬਸ ਜੋ ਮੈਂ ਬੈਗ ਮੈਂ ਸਮਾਨ ਪੈਕ ਕਰ ਲਿਆ, ਜੋ ਮੈਂ ਪਿੱਛੇ ਦੇਖਿਆ ਤੇ ਸਕੂਟੀ ਹੈ ਹੀ ਨਹੀਂ।
ਕੰਪਲੇਂਟ ਕਰਾਈ ਆ?
ਮੈਂ ਕੰਪਲੇਂਟ ਲਿਖਾਇਆ।
ਦੇਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾਡੀਓ 'ਚ?
ਵੀਡੀਓ ਦੇਖਿਆ ਸਰ ਜੀ।
ਪਛਾਣ ਹੈਗੀ ਕੌਣ ਆ ਉਹ?
ਹਾਂ, ਪਛਾਣ ਲਾਂਗੇ ਮੈਂ।
ਤੇ ਉਹ ਪੁਲਿਸ ਕੀ ਕਹਿੰਦੀ ਆ ਹੁਣ?
ਪੁਲਿਸਾਂ ਦੀ ਵੀ ਕੰਪਲੇਂਟ ਲਿਖ ਲਈ। ਤੇ ਆਂਦੇ ਜੋ ਕਰਦੇ ਆ।
ਅੱਛਾ।
ਹਾਂਜੀ।
ਇਹ ਕਰਿਆਨੇ ਤੋਂ ਸੌਦਾ ਲੈਣ ਡੇ ਸੀ ਤੇ ਉਹ ਅੰਦਰ ਬੈਠੇ ਤੇ ਚਾਬੀ ਵਿੱਚੇ ਹੀ ਤੁਹਾਡੀ ਸਕੂਟੀ?
ਚਾਬੀ ਵਿੱਚ ਹੀ।
ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ, ਤੇ ਜਦੋਂ ਸੌਦਾ ਲੈ ਕੇ ਬਾਹਰ ਨਿਕਲੇ ਤੇ ਇਹਦੀ ਸਕੂਟੀ ਚੋਰੀ ਹੋ ਗਈ। ਖੱਟਾ ਪਟਕਾ ਬੱਧਾ ਉਹਨੇ ਸਿਰ ਤੇ ਲਿਆ ਤੇ ਬੁੱਕਲ ਜੀ ਮਾਰੀ। ਕਲੀਅਰ ਫੋਟੋ ਸੀਸੀਟੀਵੀ ਕੈਮਰੇ ਅਸੀਂ ਵੇਖ ਲਿਆ ਕੀ ਆ, ਜਦੋਂ ਕਿਤੇ ਕਾਬੂ ਆ ਗਿਆ ਤਾਂ ਫਿਰ ਕਰ ਲਾਂਗੇ ਤਾਂ ਦਵਾਂਗੇ ਪਰਚਾ।
ਹਾਂ, ਸਰ, ਗੁਰਦਾਸਪੁਰ ਦੇ ਵਿੱਚ ਸ਼ਰੇਆਮ ਏਦਾਂ ਚੋਰੀ ਹੋਈ ਨਾ ਇਹ ਮਾਰਕੀਟ ਦੇ ਵਿੱਚੋਂ, ਬੰਦ ਮਾਰਕੀਟ ਆ ਦੇਖੋ।
ਆ ਤੇ ਮੈਂ ਯਾਰ ਇੰਨੀਆਂ ਦੁਕਾਨਾਂ ਲੱਗ ਇਹਨਾਂ ਦੇ ਵਿੱਚ, ਇਹਨਾਂ ਦੀ ਵੀ ਗਲਤੀ ਥੋੜੀ ਜਿਹੀ ਵੀ ਚਾਬੀ ਵਿੱਚੇ ਰਹਿਣ ਦਿੱਤੀ ਇਹਨਾਂ ਨੇ, ਤੇ ਲਾ ਕੇ ਫਿਰ ਵੀ ਨਹੀਂ ਪਤਾ ਲੱਗਣ ਦਿੱਤਾ ਤੁਹਾਨੂੰ।
ਨਹੀਂ, ਚਾਬੀ ਵੀ ਲਾਗੇ ਹੀ ਬਿਲਕੁਲ ਦੋ ਕਦਮ ਹੀ, ਦੋ ਕਦਮ ਦਾ ਫਾਸਲਾ ਹੈ।
ਚਲੋ ਕੋਈ ਨਹੀਂ, ਕਰ ਲਾਂਗੇ, ਕਰਕੇ ਫਿਰ ਕਰਾਂਗੇ।
ਹਾਂ।